ਓ ਬਾਈ, ਜਿਹੜਾ ਕੋਈ ਟਿੱਕ ਹੋਣਾ, ਜਿਹੜਾ ਕੋਈ ਰਹਿ ਗਿਆ, ਆ ਜਾਓ ਜਲਦੀ, ਮੁੜ ਕੇ ਕਬੂਤਰ ਨਹੀਂ ਛਡਾਉਣਾ ਅਸੀਂ। ਜਿਹੜਾ ਟਿੱਕ ਹੋਏ ਤਾਂ ਕਬੂਤਰ ਨਹੀਂ ਛਡਾਉਣਾ। ਟਿੱਕ ਕਰਾ ਲਓ ਆ ਕੇ ਟਿੱਕ ਬਈ।
ਨਹੀਂ ਫਿਰ ਬਾਅਦ ਚੱਕਰ ਆ ਕੇ ਕਰਾ ਲੈ,
ਮੈਂ ਉਹਦਾ ਚੇਲਾ ਨੂਨੇ ਬਾਦਲ ਦਾ। ਹਾਂ।
ਉਹ ਬੈਠਾ ਓਏ ਮੰਗੇ ਓਏ, ਓਏ ਬੈਠਾ ਵੇਖੀ, ਉਹ ਬੰਦਿਆਂ 'ਚ ਬੈਠਾ। ਆਏ ਮਾਰਦਾ ਉਹਨੂੰ ਪੈਸੇ ਪਾਣੀਆਂ ਦਾ ਤੈਨੂੰ। ਉਹ ਬੈਠਾ ਮੇਰਾ ਸਾਥ।
ਓਏ ਉਹ ਭਰਾਵਾ ਤੈਨੂੰ ਲੱਭੀ ਲੈਂਦਾ ਕਹੋ।
ਆਏ ਬੈਠਾ ਮੇਰਾ ਸਾਥ।
ਆ ਆ ਗਏ ਰਾਜੇ ਦੀ।
ਚੱਲ ਗਏ ਵੀ ਮੇਰੇ ਨਾਲ ਚੱਲੋਗੇ? ਮੈਂ ਕਿਹਾ ਤੂੰ ਆਪਦਾ ਇੱਧਰ ਨੂੰ ਜਾ, ਗੱਡੀਆਂ ਲਾਓ, ਤੇ ਮੈਂ ਕਿਹਾ ਮੈਂ ਆਪ ਚੱਲਿਆ। ਆਪਾਂ ਐਵੇਂ ਵਿੱਚ ਵੜਨਾ ਬਿਨਾਂ ਗੱਲ ਤੋਂ, ਜਦੋਂ ਆਪਾਂ ਨੂੰ ਪੁੱਛ ਕੱਲ ਨੂੰ ਸੱਟ ਆਪਣੇ ਤੋਂ ਵੱਜ ਗਈ ਜਾਂ ਆਪਣੇ ਵੱਜ ਗਈ, ਅਗਲਾ ਕਹਿੰਦਾ ਮੈਂ
ਪੁੱਛਦਾ ਬਾਅਦ ਚ।
ਬੱਬੂ ਮੋਲਿਆਂ ਵਾਲੀ ਜੋਗਾ ਮੋਲਿਆਂ ਵਾਲੀ।
ਨਹੀਂ, ਪਹਿਲੇ ਓਲੇ ਦੀ ਬਣਾਈ ਕੋਈ ਨਹੀਂ? ਪਹਿਲੇ ਓਲੇ ਦੀ ਕਿਹੜੇ ਬਈ ਚੈਨਲ ਤੇ ਹੈ?
Malwa Di Khaber.
ਮਾਲਵਾ। ਅੱਗੋਂ ਕੀ ਬਈ? ਪਹਿਲੇ ਓਲੇ ਦੀ ਬਣੀ ਹੋ ਗਈ ਬਾਈ ਜੀ।
ਉਹਲੇ ਤੇ ਕਈ ਰੁਪਏ ਜਾਂਦੇ।
ਉਹ ਨਿਗਾਹ ਰੱਖੋ ਜੇ।
ਹੋ ਗਿਆ ਸਿੱਧਾ।
ਮਾਲਵਾ ਬਈ ਅੱਗੋਂ।
ਓਏ ਉਹ ਪੱਲੇ ਵਾਲੀ ਨਿਗਾਹ ਰੱਖੋ ਓਏ।
ਧੋਣੀ ਆਈ।
ਮੈਂ ਕਿਹੜਾ ਕੱਲ
ਐਂਟਰੀਆਂ ਆਈਆਂ ਹੋਈਆਂ ਨਾ।
ਪਾਣੀ ਪਾਈ
ਸਾਹਮਣੇ।
ਬਾਅਦ
ਮਹਾਰਾਜ ਮਹਾਰਾਜ ਹੋਰ ਜੀ। ਲਓ ਜੀ, ਅੱਜ Malwa Di Khaber ਟੀਵੀ ਵਾਲੇ ਪਹੁੰਚੇ ਹੋਏ ਆ ਪਿੰਡ ਪੰਨੀ ਵਾਲਾ ਫੱਤਾ, ਜੋ ਕਿ ਸਾਡਾ ਭਰਾ ਸੰਦੀਪ ਨੇ ਬਾਜੀ ਕਰਵਾਈ ਹੈ ਜੀ ਪਿੰਡ ਪੰਨੀ ਵਾਲੇ। ਟੋਟਲ ਪੈਂਹਠ ਕਬੂਤਰ ਉੱਡੇ ਆ ਜੀ। ਤੇ ਪਹਿਲਾਂ ਤਾਂ ਬਾਈ ਦਾ ਜਿਹੜਾ ਚੈਨਲ ਹੈ, ਉਹ ਸਬਸਕ੍ਰਾਈਬ ਜ਼ਰੂਰ ਕਰਿਓ ਸਾਰੇ ਭਰਾ, ਤੇ ਸਾਡਾ ਵੀ YouTube channel Bhupinder ਇਹ ਉਹਨੂੰ ਸਬਸਕ੍ਰਾਈਬ ਕਰਿਓ। ਸੋ ਬਹੁਤ ਰੌਣਕ ਮੇਲੇ ਲੱਗੇ ਆ ਜੀ। ਬਹੁਤ ਮਹਾਨ ਖਿਡਾਰੀ ਸਰਦਾਰ ਗੁਰਜੰਟ ਸਿੰਘ ਆਲਮਵਾਲਾ ਵੀ ਪਹੁੰਚੇ ਹੋਏ ਆ, ਹੋਰ ਵੀ ਮੇਰੇ ਸਾਰੇ ਭਰਾ ਪਹੁੰਚੇ। ਇੱਕ ਵਾਰੀ ਬਾਈ ਜੀ ਕੈਮਰਾ ਘੁਮਾ ਦਿਓ, ਕੋਈ ਬੰਦਾ ਰਹਿ ਨਾ ਜਾਵੇ, ਤੇ ਸਾਰੇ ਭਰਾ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਬਾਈ ਦੇ ਨੂੰ, Malwa Di Khabar।
ਉਹ ਹਰਮਨ, ਦੋਨੇ ਇਕੱਠੇ ਹੀ ਛੱਡਿਓ, ਡੱਬੀ ਵੀ ਨਾਲ ਹੀ ਛੱਡ ਦਿਓ ਇਹਦੇ। ਇਕੱਠੇ ਮਾਰ ਦੋ।
ਓਏ ਯਾਰ, ਕਿੱਥੇ ਆ? ਓਏ ਕਾਲੂ ਓਏ,
ਉਰੇ ਗਾਂਹ ਕਰਕੇ, ਗਾਂਹ ਕਰਕੇ ਮਰੇ।
ਲਿਆ ਲਿਆ ਲਿਆ, ਮੁੜ ਕੇ ਸੱਤ ਦਸ ਤੋਂ ਬਾਅਦ ਪਿੰਜਰਾ ਜੀ ਰਹਿ ਜਾਣਗੇ। ਲਿਆਓ ਲਿਆਓ ਬਾਈ, ਸੱਤ ਦਸ ਤੋਂ ਬਾਅਦ ਅਸੀਂ ਕਬੂਤਰ ਨਹੀਂ ਛਡਾਉਣਾ।
ਦੋ ਮਿੰਟ ਰਹਿ ਗਏ ਆ। ਮਿੰਟ ਰਹਿ ਗਏ, ਗੁੱਸੇ ਨਾ ਹੋ ਜਾ ਬਾਅਦ ਚੋਂ।
ਦੋ ਮਿੰਟ ਰਹਿ ਗਏ।
ਕਰੋ ਕੰਮ।
ਆ ਮੈਨੂੰ ਵੱਜ ਗਿਆ ਕਰ।
ਇੱਥੇ ਆਇਆ ਨਾ।
ਇੱਧਰ ਹੋ ਵੀ।
ਰਾਤ ਦੀ ਆ ਜਾ ਮੇਰਾ ਸ਼ੇਰ, ਪਿੱਛੇ ਨਾ ਰਹਿ ਜੀ।
ਹਾਂਜੀ।
ਸਤਿ ਸ਼੍ਰੀ ਅਕਾਲ ਜੀ।
ਸ ਅ, ਬਾਈ ਜੀ, ਜੋ ਅੱਜ ਦੀ ਕਿ ਪੰਨੀ ਵਾਲਾ ਫੱਤਾ ਵਿਖੇ ਜੋ ਕਬੂਤਰਬਾਜੀ ਹੋ ਰਹੀ ਹੈ ਤੇ ਇਸ ਬਾਰੇ ਜਾਣਕਾਰੀ ਦਿਓ।
ਜੀ,
ਸਭ ਤੋਂ ਪਹਿਲਾਂ ਤੁਸੀਂ ਆਪਣਾ ਨਾਮ ਦੱਸੋ ਤੇ ਪਿੰਡ ਦੱਸੋ ਜੀ।
ਪਹਿਲਾਂ ਤਾਂ ਮਾਲਵਾ ਟੀਵੀ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਕਿ ਉਹਨਾਂ ਨੇ ਅੱਜ ਇੱਥੇ ਪੰਨੀ ਵਾਲਾ ਪਹੁੰਚ ਕੇ ਜੋ ਕਿ ਕਬੂਤਰਬਾਜੀ ਦੀ ਸ਼ਾਨ ਨੂੰ ਹੋਰ ਵੀ ਚਾਰ ਚੰਦ ਲਾਏ ਆ। ਸੋ ਮੇਰਾ ਨਾਮ ਹੈ ਜੀ ਭੁਪਿੰਦਰ ਹੇਅਰ, ਸੋ ਪਿੰਡ ਚੱਕੜਾ। ਸੋ ਅੱਜ ਬਾਈ ਸੰਦੀਪ ਜੀ ਨੇ ਬਾਜੀ ਕਰਾਈ ਹੈ ਜੀ ਪਿੰਡ ਪੰਨੀ ਵਾਲਾ ਫੱਤਾ। ਇਸ ਸਾਲ ਹੀ ਬਾਜੀ ਕਰਾਉਂਦੇ ਆ, ਬਹੁਤ ਖੂਬਸੂਰਤ ਵਧੀਆ ਢੰਗ ਨਾਲ ਬਾਜੀ ਕਰਵਾਉਂਦੇ ਆ, ਪੱਖਪਾਤ ਨਹੀਂ ਕਰਦੇ। ਸੋ ਦੂਜੇ ਸਾਡੇ ਅੱਜ ਅ, ਬਹੁਤ ਹੀ ਮਹਾਨ ਵਰਲਡ ਦੇ ਸਟਾਰ ਪਲੇਅਰ ਸਰਦਾਰ ਗੁਰਜੰਟ ਸਿੰਘ ਆਲਮਾਲਾ ਜੀ ਵੀ ਪਹੁੰਚੇ ਹੋਏ ਆ। ਸੋ ਇਹਨਾਂ ਲਈ ਤਾੜੀਆਂ ਜ਼ਰੂਰ ਮਾਰ ਦਿਓ, ਕਿਉਂਕਿ ਸਾਡੇ ਇਹ ਇੰਨੇ ਕੁ ਇਮਾਨਦਾਰ ਖਿਡਾਰੀ ਹੈ ਕਿ ਅੱਜ ਤੱਕਰ ਇਹਨਾਂ ਦਾ ਕੋਈ ਕਬੂਤਰ ਵੀ ਜਾਂਦਾ ਹੋਵੇ, ਜੇ ਇਹਨਾਂ ਨੇ ਕਿਸੇ ਨੇ ਆਵਾਜ਼ ਦੇਤੀ ਨਾ, ਕੋਈ ਵੀ ਬੰਦਾ ਵੀ ਗੁਰਜੰਟ ਸਿੰਘ ਆਲਮਾਲਾ ਦਾ ਕਬੂਤਰ ਬਹਿ ਗਿਆ, ਇਹ ਜ਼ਿਆਦਾਤਰ ਤਾਸ਼ ਖੇਡਦੇ ਆ, ਉੱਥੇ ਬੈਠੇ ਹੀ ਕਹਿਣਗੇ ਬਹਿ ਗਿਆ, ਚਲੋ ਠੀਕ ਹੈ। ਇਹਨਾਂ ਨੇ ਇਹ ਨਹੀਂ ਕਿਹਾ ਮੇਰਾ ਤਾਂ ਆਹ ਫਿਰਦਾ, ਮੇਰਾ ਕਿਉਂ ਕੱਟਤਾ। ਤੇ ਅਹ, ਕੀ ਕਹਿਣਾ ਚਾਹੋਗੇ ਜੀ ਇਹਦੇ ਬਾਰੇ ਤੁਸੀਂ?
ਇਹੀ ਹੈ ਨਹੀਂ, ਆਪਣੇ ਪਿੰਡਾਂ 'ਚ ਵਧੀਆ ਬਾਜ਼ੀਆਂ ਹੁੰਦੀਆਂ ਨੇ, ਬਾਈ ਸੰਦੀਪ ਨੇ ਕਰਾਈ ਹੈ ਆਪਾਂ ਵੀ ਕਰਾਉਣੀ ਹੈ ਚੌਦਾਂ ਤਰੀਕ ਨੂੰ।
ਜੀ,
ਸਾਰੇ ਮਤਲਬ ਨੇੜੇ ਨੇੜੇ ਵਧੀਆ ਬਾਜ਼ੀਆਂ ਹੁੰਦੀਆਂ, ਹੁਣ ਰੌਲਾ ਰੂਲਾ ਬਹੁਤ ਘੱਟ ਪੈਂਦਾ ਜੀ ਇਹਦੇ ਬਾਰੇ।
ਜੀ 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 ਜੀ।
ਆ ਇੰਨਾ ਕੀ ਹੈ।
ਸੋ ਬਾਕੀ ਵੀ ਮੇਰੇ ਸਾਰੇ ਭਰਾ ਕੈਮਰਾ ਥੋੜਾ ਜਿਹਾ ਘੁਮਾ ਦਿਓ ਜੀ। ਅਹ ਬਹੁਤ ਸੱਜਣ ਮਿੱਤਰ ਪਿੰਡਾਂ ਤੋਂ ਪਹੁੰਚੇ ਹਨ। ਇੱਧਰ ਵੀ ਘੁਮਾ ਦਿਓ ਥੋੜਾ ਜਿਹਾ ਕੈਮਰਾ ਜੀ। ਸੋ ਅਸੀਂ ਤਾਂ ਵਧਾਈ ਦੇਵਾਂਗੇ ਸਾਡੇ ਬਾਈ ਸੰਦੀਪ ਨੂੰ ਹਨਾ, ਜਿਨ੍ਹਾਂ ਨੇ ਅੱਜ ਮੌਕਾ ਦਿੱਤਾ ਸਾਰੇ ਖਿਡਾਰੀਆਂ ਨੂੰ ਇੱਥੇ ਪਹੁੰਚਣ ਤੇ। ਤੇ ਉਮੀਦ ਕਰਦੇ ਹਾਂ ਵੀ ਬਾਜੀ ਬਹੁਤ ਸੋਹਣੀ ਹੋਊਗੀ। ਤੇ ਬਾਕੀ ਅਹ, ਸੰਦੀਪ ਨਾਲ ਵੀ ਥੋੜੀ ਜਿਹੀ ਗੱਲਬਾਤ ਕਰਦੇ ਹਾਂ, ਕੁਝ ਕਹਿਣਾ ਚਾਹੋਗੇ ਜੀ?
ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ ਤੇ ਬਾਈ ਜੀ ਬਹੁਤ ਬਹੁਤ ਧੰਨਵਾਦ ਆ ਸਾਰੇ ਹੀ ਭਰਾਵਾਂ ਦਾ ਤੇ ਸਾਰੇ ਹੀ ਆਪਣੇ ਸਤਿਕਾਰਯੋਗ ਹੈ ਜਿਨ੍ਹਾਂ ਭਰਾਵਾਂ ਨੇ ਆਪਾਂ ਨੂੰ ਇੰਨਾ ਮਾਣ ਸਨਮਾਨ ਦਿੱਤਾ ਹੈ।
ਸੰਦੀਪ ਜੀ, ਸਭ ਤੋਂ ਪਹਿਲਾਂ ਤੁਹਾਨੂੰ ਬਹੁਤ ਬਹੁਤ ਵਧਾਈਆਂ ਸਾਡੇ ਵੱਲੋਂ।
ਤੁਹਾਨੂੰ ਵੀ ਬਹੁਤ ਬਹੁਤ ਮੁਬਾਰਕਾਂ ਜੀ।
ਹਾਂਜੀ, ਅ, ਸੰਦੀਪ ਜੀ, ਜੋ ਅੱਜ ਕਬੂਤਰਬਾਜੀ ਪਿੰਡ ਪੰਨੀ ਵਾਲਾ ਵਿੱਤੇ ਫੱਤਾ ਵਿਖੇ ਤੁਸੀਂ ਕਰਵਾ ਰਹੇ ਹੋ, ਇਸ ਬਾਰੇ ਜਾਣਕਾਰੀ ਦਿਓ ਜੀ।
ਹਾਂਜੀ, ਦੇਖੋ ਜੀ, ਜਿਹੜੀ ਇਹ ਬਾਜੀ ਆਪਣੇ ਮੈਨੂੰ ਲੱਗਦਾ ਵੀ ਪੰਦਰਾਂ ਸਾਲ ਹੋ ਗਏ ਆ, ਇਹ ਤੋਂ ਪਹਿਲਾਂ ਪੰਦਰਾਂ ਬਾਜ਼ੀਆਂ ਹੋ ਚੁੱਕੀਆਂ, ਇਹ ਸੋਲ੍ਹਵੀਂ ਬਾਜੀ ਹੈ।
ਮੇਰੀ ਨੌਲੇਜ ਦੇ ਵਿੱਚ। ਤੇ ਬਾਕੀ ਜੋ ਪਹਿਲਾਂ ਬਾਜ਼ੀਆਂ ਹੁੰਦੀਆਂ ਸੀ ਉਹਦਾ ਆਪਾਂ ਨੂੰ ਨਹੀਂ ਪਤਾ ਸੀ ਵੀ ਕਿਹੜੀਆਂ ਹੁੰਦੀਆਂ ਸੀ, ਪਰ ਇਸ ਵਾਰੀ ਜੋ ਬਾਜ਼ੀ ਹੋ ਰਹੀ ਹੈ ਇਹ ਥੋੜ੍ਹੀ ਖਾਸ ਹੋ ਰਹੀ ਹੈ, ਕਿਉਂਕਿ ਇਹਦੇ ਵਿੱਚ ਸੁਪਰਸਟਾਰ ਖਿਡਾਰੀ ਭਿੰਦਰ ਚੱਕੜਾ ਜੀ, ਬਾਪੂ ਗੁਰਜੰਟ ਸਿੰਘ ਆਲਮਵਾਲਾ ਜੀ, ਮੋਸ਼ੀ ਮੂਲਿਆਂ ਵਾਲੀ ਜੀ, ਜੋ ਮੇਨ ਕਬੂਤਰਬਾਜ਼ੀ ਦੇ ਥੰਮ ਹੈ ਜੀ, ਉਹ ਪਹੁੰਚੇ ਨੇ।
ਹਾਂਜੀ।
ਤੇ ਇੱਕ ਬਾਈ ਸਾਡੇ ਮੀਤੂ ਭਾਦੂ ਜੀ ਨਹੀਂ ਪਹੁੰ- ਨਹੀਂ ਪਹੁੰਚ ਸਕੇ, ਤੇ ਚਲੋ ਕੋਈ ਗੱਲ ਨਹੀਂ, ਅਗਲੀ ਬਾਜੀ ਤੇ ਜ਼ਰੂਰ ਉਹਨਾਂ ਨੂੰ ਬੁਲਾਵਾਂਗੇ। ਤੇ ਬਾਕੀ ਸਾਡੇ ਇੱਕ ਬਾਈ ਜੀ ਬੱਲਮਗੜ੍ਹ ਤੋਂ ਸਰਦਾਰ ਘਮੰਡ ਸਿੰਘ ਜੀ ਜਟਾਣਾ ਸਾਹਿਬ, ਇਹ ਪਹੁੰਚੇ ਆ ਜੀ, ਜੋ ਆਪਣੇ ਸਮੇਂ ਦੇ ਸੁਪਰਸਟਾਰ ਖਿਡਾਰੀ ਰਹਿ ਚੁੱਕੇ ਨੇ। ਅੱਜ ਇਹਨਾਂ ਨੇ ਦੋ ਕਬੂਤਰ ਛੱਡੇ ਹੋਏ ਆ ਜੀ। ਤੇ ਬਾਕੀ ਇਹਨਾਂ ਨੂੰ ਸਨਮਾਨ ਵੀ ਕਰਾਂਗੇ ਆਪਾਂ, ਬਾਈ ਭਿੰਦਰ ਦਾ ਤੇ ਬਾਪੇ ਆਪਣੇ ਬਾਪੂ ਗੁਰਜੰਟ ਸਿੰਘ ਜੀ ਮੋਸ਼ੇ ਮੂਲਾ ਵਾਲੀ ਤੇ ਆਪਣੇ ਘਮੰਡ ਸਿੰਘ ਜੀ ਜਟਾਣਾ ਦਾ, ਇਹਨਾਂ ਦਾ ਆਪਾਂ ਸਨਮਾਨ ਵੀ ਕਰਾਂਗੇ।
ਗੁਰਜੰਟ ਸਿੰਘ ਆਲਮਾਨਾ ਜੀ।
ਸੰਦੀਪ ਜੀ, ਕਿੰਨੇ ਪਿੰਡਾਂ ਦੇ ਅੱਜ ਕਬੂਤਰ ਛੱਡੇ ਆ ਜੀ ਇਹ?
ਮੈਨੂੰ ਲੱਗਦਾ ਵੀ ਜਿਹੜੇ ਹਿਸਾਬ ਨਾਲ ਮੈਂ ਲਿਖੇ ਹੋਏ ਆ, ਸੱਠ ਪਿੰਡਾਂ ਦੇ ਕਬੂਤਰ ਆ ਜੀ।
ਠੀਕ ਹੈ ਜੀ।
ਕੋਈ ਹੋਰ ਕੋਈ ਸਵਾਲ ਜੀ ਤੁਹਾਡਾ?
ਤੇ ਹਾਂਜੀ, ਕੀ ਇਨਾਮ ਰੱਖਿਆ ਜੀ ਤੁਸੀਂ ਇਹ?
ਨਾਮ ਜੀ ਆਪਾਂ ਪਹਿਲਾ ਨੰਬਰ ਪੱਖਾ ਜੀ, ਦੂਸਰਾ ਵੀ ਪੱਖਾ, ਤੀਜਾ ਕੱਪ ਹੈ ਜੀ, ਤੇ ਬਾਜੀ ਨੰਬਰਾਂ ਦੇ ਵਿੱਚ ਹੋਊਗੀ ਜੀ।
ਠੀਕ ਹੈ। ਠੀਕ ਹੈ ਜੀ।
ਹਾਂਜੀ, ਹੋਰ ਕੋਈ ਸਵਾਲ ਜੀ?
ਬਸ ਜੀ।
ਆ ਥੋੜਾ ਜਿਹਾ ਸਵਾਲ ਜਵਾਬ ਆਪਾਂ ਬੜੇ ਚਿਰ ਬਾਅਦ ਆਏ ਆ ਜੀ।
ਹਾਂਜੀ।
ਸਤਿ ਸ਼੍ਰੀ ਅਕਾਲ। ਪਹਿਲਾਂ ਤਾਂ ਜੀ ਅੱਜ ਦੀ ਕਬੂਤਰਬਾਜ਼ੀ ਤੇ ਨਹੀਂ ਬੋਲਣਾ?
ਨਹੀਂ ਬਾਈ ਜੀ, ਸਿਰਫ ਦੋ ਸ਼ਬਦ, ਦੋ ਸ਼ਬਦ,
ਸਿਰਫ ਦੋ ਸ਼ਬਦ ਬੋਲ ਦਿਓ, ਕੋਈ ਵੀ ਦੋ ਸ਼ਬਦ।
ਨਹੀਂ ਨਹੀਂ, ਇੱਧਰ ਬੁਲਾ ਦੋ ਭਾਈ। ਉਹ ਨਹੀਂ ਭਾਈ ਯਾਰ, ਕੋਈ ਨਹੀਂ।
ਸਿਰਫ ਦੋ ਸ਼ਬਦ। ਚਲੋ ਸਤਿ ਸ਼੍ਰੀ ਅਕਾਲ ਹੀ ਬੁਲਾ ਦਿਓ।
ਅੱਜ ਦੀ ਕਬੂਤਰਬਾਜ਼ੀ ਤੇ ਕੱਲ ਦੀ ਕਬੂਤਰਬਾਜ਼ੀ 'ਚ ਕੀ ਫਰਕ ਹੈ?
ਸਤਿ ਸ੍ਰੀ ਅਕਾਲ ਬੁਲਾ ਦੇ।
ਬੜਾ ਫਰਕ ਹੈ ਜੀ, ਅੱਗੇ ਤਾਂ ਰੌਲਾ ਪੈਂਦਾ ਸੀ, ਹੁਣ ਐਂਟਰੀਆਂ ਛੱਡਣ ਲੱਗ ਗਏ ਜੀ।
ਜੀ ਜੀ
ਹੁਣ ਬਹੁਤ ਵਧੀਆ ਬਾਜ਼ੀਆਂ ਹੁੰਦੀਆਂ, ਕਲੱਬਾਂ ਦੀਆਂ ਬਾਜ਼ੀਆਂ ਹੁੰਦੀਆਂ ਜੀ।
ਲੱਗੀ ਬਾਈ।
ਨਵੇਂ ਮੁੰਡਿਆਂ ਨੂੰ ਵੀ ਥੋੜੇ ਜਿਹੇ ਆਪਾਂ ਸਵਾਲ ਪੁੱਛਦੇ ਆਂ। ਬਾਈ ਨੂੰ ਪੁੱਛਦੇ ਆਂ, ਕਿੰਨਾ ਚਿਰ ਹੋ ਗਿਆ ਜੀ ਕਬੂਤਰ ਛੱਡਦਿਆਂ ਨੂੰ?
ਹਾਂ, ਨਵੇਂ ਮੁੰਡਿਆਂ ਨੂੰ ਸਵਾਲ ਪੁੱਛ।
ਸਾਲ ਹੋ ਗਿਆ ਇੱਕ ਜੀ।
ਇੱਕ ਸਾਲ ਹੀ ਹੋਇਆ।
ਹਾਂਜੀ
ਪਹਿਲਾਂ ਪੁਰਾਣੀਆਂ ਬਾਜ਼ੀਆਂ ਵੇਖਣ ਜਾਂਦੇ ਸੀ, ਉਹ ਵਧੀਆ ਸੀ ਜਾਂ ਅੱਜ ਦੀਆਂ ਬਾਜ਼ੀਆਂ ਵਧੀਆ?
ਹਾਂਜੀ ਹਾਂਜੀ। ਨਹੀਂ, ਬਾਹਲੀਆਂ ਪੁਰਾਣੀਆਂ ਤਾਂ ਨਹੀਂ, ਆਪਾਂ ਨੂੰ ਤਾਂ ਦੋ ਕੁ ਸਾਲ ਹੀ ਹੋਏ ਵੇਂਹਦਿਆਂ ਨੂੰ।
ਜੀ।
ਹਾਂ, ਪਹਿਲਾਂ ਆਪਾਂ ਨੂੰ ਸ਼ੌਂਕ ਹੈ ਨਹੀਂ ਸੀ, ਹੁਣ ਹੀ ਪਿਆ ਦੋ ਕੁ ਸਾਲ ਹੋ ਗਏ।
ਕਿਵੇਂ ਦਾ ਲੱਗਿਆ ਇਹ ਸ਼ੌਕ?
ਬਹੁਤ ਵਧੀਆ ਸ਼ੌਂਕ ਹੈ ਜੀ।
ਨੀਤੇ ਬਾਈ,
ਗਾਹ ਪੁੱਠੇ ਸਿੱਧੇ ਕੰਮਾਂ ਤੋਂ ਬੰਦਾ ਬਚ ਜਾਂਦਾ ਜੀ, ਸਾਰਾ ਦਿਨ ਜਾਨਵਰਾਂ 'ਚ ਹੀ
ਜੀ
ਨੀਤੇ ਦੋ ਮਿੰਟ।
ਰਹਿੰਦਾ, ਉਹਨਾਂ ਦੀ ਕੇਅਰ ਕਰਦਾ।
ਜੀ ਜੀ।
ਲੱਗੀ ਤੂੰ
ਹੋਰ ਤੋਂ ਮਨਜੀਤ ਹੈ ਬਾਈ, ਸਾਡਾ ਭਰਾ, ਇਹ ਵੀ ਪਹੁੰਚਿਆ।
ਲੱਗੀ ਤੈਨੂੰ।
ਇੱਧਰ ਅੰਗਰੇਜ਼ ਹੈ ਪਹੁੰਚਿਆ ਹੋਇਆ, ਇੱਧਰ ਦੇਵਰਾਜ ਆਪਣੇ ਕਿਹੜੇ ਕਿਹੜੇ ਤੋਂ ਹੋਰ ਵੀ ਭਰਾ ਕਿਹੜੇ ਕਿਹੜੇ ਪਿੰਡੋਂ ਆਏ ਆ, ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਜੀ। ਹਾਂਜੀ ਹਾਂਜੀ
ਹਾਂਜੀ ਭਾਜੀ, ਇੱਕ ਮੇਰੀ ਰਿਕੁਐਸਟ ਹੈ ਕਬੂਤਰਬਾਜ਼ਾਂ ਨੂੰ ਵੀ ਜਿਹੜਾ ਕਮੇਟੀ ਵਾਲਿਆਂ ਦਾ ਜਿਹੜਾ ਸਾਥ ਦਿਆ ਕਰਨ, ਬਿਨਾਂ ਗੱਲ ਤੋਂ ਜਿਹੜਾ ਰੌਲੇ ਪੈਂਦੇ, ਕਬੂਤਰਬਾਜ਼ੀ ਨੂੰ ਜਿਹੜਾ ਇੱਕ ਖਰਾਬ ਕਰਦੇ ਆ, ਜਿਹੜਾ ਬਿਨਾਂ ਗੱਲ ਤੋਂ ਐਂਡ ਤੇ ਆ ਕੇ ਜਿਹੜਾ ਰੌਲਾ ਪਾਉਂਦੇ ਵੀ ਸਾਡਾ ਕਬੂਤਰ ਬੈਠੇ ਤੇ ਗਨਾਈ ਜਾਂਦੇ ਵਿੱਚ, ਉਹ ਚੀਜ਼ਾਂ ਬੰਦ ਕਰਨੀਆਂ ਚਾਹੀਦੀਆਂ, ਕਮੇਟੀ ਵਾਲਿਆਂ ਦਾ ਸਾਥ ਦੇਣਾ ਚਾਹੀਦਾ ਵਧੀਆ, ਤਾਂ ਕਰਕੇ ਬਾਜ਼ੀਆਂ ਹੋ ਸਕਣਗੀਆਂ।
ਜੀ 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 ਜੀ।
ਧੰਨਵਾਦ।
ਕਮੇਟੀ ਦਾ ਦੇਖੋ ਜੀ, ਜਿਹੜਾ ਫੈਸਲਾ ਕਮੇਟੀ ਦਾ ਹੁੰਦਾ ਨਾ, ਬਾਈ ਵੀ ਬਹੁਤ ਸੀਨੀਅਰ ਆ, ਪੁਰਾਣੀਆਂ ਬਾਜ਼ੀਆਂ ਛੱਡਦਾ। ਜਦੋਂ ਪਿੰਡ ਵਾਲੇ ਨਾਲ ਰਲਦੇ ਆ, ਰੌਲਾ ਪੈਂਦਾ ਉਦੋਂ।
ਕਾਪੀ ਜਿਹਦੇ ਹੱਥ 'ਚ ਹੁੰਦੀ ਹੈ, ਉਹ ਬੰਦਾ ਜਦੋਂ ਕਿਸੇ ਦੇ ਪੱਖਪਾਤ ਕਰਦਾ ਨਾ, ਕਿਉਂ ਬਈ ਰੌਲਾ ਪੈਂਦਾ ਉਦੋਂ। ਜਦੋਂ ਕਾਪੀ ਵਾਲਾ ਛਿੱਤਰ ਲਾਹ ਲੇ ਬਈ ਨਹੀਂ ਕਬੂਤਰ ਇਹ ਸਹੀ ਆ, ਉਦੋਂ ਕੋਈ ਰੌਲਾ ਨਹੀਂ ਪੈਂਦਾਗਾ। ਮੇਰੀ ਥਿਊਰੀ ਹੈ, ਮੇਰਾ ਮੰਨਣਾ ਹੈ। ਕਿਉਂ ਬਾਈ ਪੈਂਦਾ ਨਾ? ਜਦੋਂ ਕਾਪੀ ਵਾਲਾ ਚੋਰ ਤੇ ਕੁੱਤੀ ਰਲ ਜਾਣ ਨਾ, ਉਦੋਂ ਰੌਲਾ ਪੈਂਦਾ, ਉਹ ਰੌਲਾ ਨਹੀਂ ਪੈਂਦਾ। ਸੋ ਧੰਨਵਾਦ ਜੀ।
ਚਲੋ ਆਪਾਂ ਰਿਕੁਐਸਟ ਕਰਦੇ ਹਾਂ ਵੀ ਜਿਹੜੀ ਇਹ ਸਾਥ ਦਿਆ ਕਰਨ ਵੀ ਵਧੀਆ ਕਬੂਤਰਬਾਜੀ ਆਪਣੀ ਹੋ ਸਕੇ, ਵੀ ਅੱਗੇ ਵੀ ਚੱਲੇ ਆ ਨਾ ਵੀ ਹੁਣ ਜਿਵੇਂ ਜੋ ਰੌਲਾ ਪਿਆ ਹੈ, ਵੀ ਕਬੂਤਰਬਾਜੀ ਨੂੰ ਬੰਦ ਕਰਨਾ ਚਾਹੁੰਦੇ ਸੀ, ਵੀ ਉਹ ਚੀਜ਼ਾਂ ਨਾ ਹੋਣ ਜੀ ਆਪਾਂ ਕਹਿੰਦੇ ਹਾਂ।
ਜੀ ਜੀ ਸੋ ਮਾਲਵਾ ਦੀ ਖਬਰ ਦਾ ਬਹੁਤ ਬਹੁਤ thank you ਕਰਦੇ ਹਾਂ ਜੀ, ਧੰਨਵਾਦ। ਹਾਂਜੀ ਜੀ ਜੀ
ਭਿੰਦਰ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਜੀ। ਇਹ ਬਾਜੀ ਜੀ ਸਾਰੇ ਪਿੰਡ ਦੇ ਸਹਿਯੋਗ ਨਾਲ ਤੇ ਸਾਰੇ ਕਬੂਤਰਬਾਜ਼ਾਂ ਦੀ ਸਹਿਮਤੀ ਨਾਲ ਹੋਈ ਹੈ ਜੀ। ਬਹੁਤ ਸੋਹਣੀ ਬਾਜੀ ਹੋਊਗੀ ਬਾਈ। ਲੜਾਈਆਂ ਪੜਾਈਆਂ ਬੰਦ ਕਰੋ, ਰਲ ਕੇ ਰਿਹਾ ਕਰੋ ਬਾਈ।
ਬਿਲਕੁਲ, thank you ਬਾਈ, ਧੰਨਵਾਦ।
ਹਾਂ ਚੰਗਾ।
ਹੋਰ ਸੁਣੀ।
ਦੂਜੇ ਕਬੂਤਰ ਵੀ ਦਿਖਾਓ ਬਾਈ। ਪਿੰਦਰ ਝਗੜਾ ਫਿਰਦਾ ਹੁੰਦਾ।
ਅੰਗਰੇਜ਼ ਉਂਗਲ, ਜਿਹੜੀ ਅੰਗਰੇਜ਼ ਉਂਗਲ ਚੱਕੀ ਲਾਈਵ ਮਾਰੇ ਚੱਕੀ ਆ ਗਏ।
ਇਹ ਜਿਹੜੇ ਪੈ ਪਾਲੇ ਵਿੱਚ।
ਆ ਲਾਈਵ ਬਣਾ ਲਾ, ਤੇਰੀ ਵੀਡੀਓ ਬਣਾਵਾਂ ਇਧਰ।
ਓਏ ਇੱਧਰ ਆ ਗਈ ਕਬੂਤਰੀ, ਆ ਆ ਗਈ ਇੱਧਰ।
ਬਾਈ।
ਮੋਸ਼ੇ ਉਹ ਬਾਈ ਕਬੂਤਰੀ ਹੇਠੋਂ ਵੜ ਗਈ। ਹਾਂ, ਮੈਨੂੰ
ਇੱਧਰ ਹੋ ਜਾ ਭਰਾਵਾ, ਡੈਗ
ਟੈਨਸ਼ਨ ਲਓ ਸਾਡਾ ਹੀ।
ਗਈ ਸਫੈਦੇ ਚ ਉਹ ਸਫੈਦੇ ਨਾਲ ਕੋਠੀ ਦੇ ਪਿੱਛੇ ਹੈ, ਉੱਥੇ ਕੋਈ ਨਿਕਲੇ ਨਹੀਂ ਉਹ।
ਦੇਖ ਬਾਈ, ਵੇਖ ਯਾਰ ਮੋਸ਼ੇ।
ਭੋਲੂ ਵਾਲੀ ਕਬੂਤਰੀ ਹੈ, ਭੋਲੂ ਵਾਲੀ ਹੈ ਬਾਈ, ਭੋਲੂ ਵਾਲੀ ਮੈਂ ਵੇਖੀ ਜਾਂਦਾ ਨਾ, ਭੋਲੂ ਵਾਲੀ ਕਬੂਤਰੀ ਭੋਲੂ ਦੀ।
ਪੰਜ।
ਤੇ ਫਿਰਦਾ ਟੂਸੇ ਵਾਲਾ ਕੱਲੇ।
ਹਾਂਜੀ ਬਾਈ ਜੀ, ਜਿਹੜੀ ਅੱਜ ਇੱਕ ਪੰਨੀ ਵਾਲਾ ਫੱਤਾ ਵਿਖੇ ਕਬੂਤਰਬਾਜ਼ੀ ਮੁਕ- ਕਬੂਤਰ ਮੁਕਾਬਲੇ ਕਰਾਏ ਗਏ ਆ, ਅ, ਇਹਨਾਂ ਦਾ ਵੇਰਵਾ ਦਿਓ, ਕਿਹੜਾ ਬੰਦਾ ਫਸਟ ਆਇਆ, ਕਿਹੜਾ ਸੈਕੰਡ, ਕਿਹੜਾ ਥਰਡ ਆਇਆ ਜੀ?
ਦੇਖੋ ਜੀ, ਪਿੰਡ ਪੰਨੀ ਵਾਲਾ ਫੱਤਾ ਅਠਵੰਜਾ ਕਬੂਤਰ ਉੱਡੇ ਸੀ ਤੇ ਜਿਹਦੇ 'ਚ ਸੱਤ ਕਬੂਤਰਾਂ ਦੀ ਮਗਰੋਂ ਆ ਕੇ ਬਾਜੀ ਹੋ ਗਈ ਸੀ ਸਾਂਝੀ। ਪਿੰਡ ਵੱਡਾ ਹੋਣ ਕਰਕੇ ਇਹ ਸੋਚਿਆ ਸੀ ਵੀ ਕਿਸੇ ਨਾਲ ਬੇਇਨਸਾਫੀ ਨਾ ਹੋ ਜੇ, ਸੱਤਾਂ ਦੀ ਬਾਜੀ ਹੋ ਗਈ ਸੀ। ਸੱਤਾਂ ਦੇ ਵਿੱਚੋਂ ਇੱਕ ਕਬੂਤਰ ਸਾਡਾ ਜਾ ਵੜਿਆ ਸੀ, ਟਾਈਮ ਲੱਗ ਗਿਆ। ਬਾਕੀ ਕਬੂਤਰ ਇੱਥੇ ਬਹਿ ਕੇ ਹਾਰ ਜਿੱਤ ਕੀਤੀ ਉਹਨਾਂ ਨੇ। ਉਹਦੇ ਵਿੱਚੋਂ ਭਿੰਦਰ ਝਗੜੇ ਵਾਲੇ ਦਾ ਕਬੂਤਰ ਜਿਹੜਾ ਪਹਿਲੇ ਸਥਾਨ ਤੇ ਆਇਆ, ਦੂਜੇ ਨੰਬਰ ਤੇ ਗੱਗੂ ਬੱਲਮਗੜ੍ਹ ਦਾ ਜੀ, ਤੀਜੇ ਨੰਬਰ ਤੇ ਭੋਲੂ ਘੜਿਆਣਾ ਜਾਣੀ ਕਿ ਸਾਡਾ ਕਬੂਤਰ ਹੈ। ਬਾਜੀ ਸੱਤਾਂ ਦੀ ਹੋਈ ਹੋਈ ਸੀ। ਇੱਕ ਕਬੂਤਰ ਮਲੋਟ ਵਾਲਿਆਂ ਦਾ ਉੱਪਰ ਨਹੀਂ ਆਇਆ ਤੇ ਉਹਨੂੰ ਪਹਿਲਾਂ ਕਲੀਅਰ ਵੀ ਪਾਸੇ ਜਾ ਕੇ ਕੀਤਾ ਸੀ ਤੇ ਉਹਨੂੰ ਹਿੱਸਾ ਵੀ ਦਿੱਤਾ ਤੇ ਬਾਅਦ 'ਚ ਇਹ ਕਿਹਾ ਸੀ ਵੀ ਇਨਾਮਾਂ 'ਚ ਜੇ ਉੱਪਰ ਆਏਗਾ ਤੇ ਉਹ ਉਹਨੂੰ ਜ਼ਰੂਰ ਇਨਾਮ ਦਿਆਂਗੇ, ਪਰ ਉਹ ਇਨਾਮਾਂ ਦੇ ਵਿੱਚ ਉੱਪਰ ਨਹੀਂ ਆਇਆ। ਇਸ ਕਰਕੇ ਉਹ ਇਨਾਮਾਂ ਤੋਂ ਕਬੂਤਰ ਬਾਹਰ ਹੋ ਗਿਆ। ਹੋ ਸਕਦਾ ਹੋਵੇ ਵੀ ਵੱਧ ਉੱਡਿਆ ਹੋਵੇ, ਪਰ ਉਹਦੇ ਪਿੰਡ ਬੜਾ ਵੱਡਾ ਸ਼ਹਿਰ ਜਿੱਡਾ ਜੀ, ਇਸ ਕਰਕੇ। ਤੇ ਬਹੁਤ ਵਧੀਆ ਬਾਜੀ ਹੋਈ, ਸੱਤਾਂ ਕਬੂਤਰਾਂ 'ਚ ਪੈਸੇ ਵੰਡੇ ਗਏ ਨੇ, ਤਿੰਨ ਕਬੂਤਰ ਇਨਾਮਾਂ ਤੇ ਹੋ ਗਏ ਤੇ ਬਹੁਤ ਵਧੀਆ ਬਾਜੀ ਹੋਈ ਜੀ।
ਨਹੀਂ
ਸਾਰੇ ਨਗਰ ਦਾ, ਬੱਚੇ ਬੱਚੀ ਦਾ, ਬਾਜੀ ਕਰਾਉਣ ਵਾਲੇ ਵੀਰਾਂ ਦਾ, ਸਾਰਿਆਂ ਦਾ ਧੰਨਵਾਦ ਜੀ।
ਬਾਈ, ਜਿਵੇਂ ਰੌਲਾ ਪਾਈ ਜਾਂਦਾ ਹੈ, ਵੀ ਤੁਸੀਂ ਕੀ ਸਮਝਦੇ ਹੋ, ਇਹ ਬਿਲਕੁਲ ਨਿਰਪੱਖ ਫੈਸਲਾ ਹੋਇਆ, ਬਿਲਕੁਲ ਸਹੀ ਹੋਇਆ ਫੈਸਲਾ?
ਨਹੀਂ ਜੀ ਨਹੀਂ, ਕੋਈ ਰੌਲਾ ਨਹੀਂ ਪਿਆ, ਕਿਸੇ ਤਰ੍ਹਾਂ ਦਾ ਵੀ ਕੋਈ ਰੌਲਾ ਨਹੀਂ ਪਿਆ।
ਹੂੰ।
ਉਹ ਮੁੰਡਿਆਂ ਨੂੰ ਪਹਿਲਾਂ ਹੀ ਕਿਹਾ ਸੀ ਵੀ ਬਾਜੀ 'ਚ ਤੁਹਾਡਾ ਕਬੂਤਰ ਸ਼ਾਮਲ ਹੈ, ਅਗਰ ਇਨਾਮਾਂ 'ਚ ਉੱਤੇ ਆਉਣਾ ਪਏਗਾ, ਕਿਉਂ ਮਗਰੋਂ ਆ ਕੇ ਜੇ ਅੱਧੇ ਪੌਣੇ ਘੰਟੇ 'ਚ ਵੀ ਕਬੂਤਰ ਇੱਕ ਗੇੜਾ ਵੀ ਨਾ ਉੱਤੇ ਦੇਵੇ ਤੇ ਫਿਰ ਫਰਜ਼ ਨਹੀਂ ਬਣਦਾ। ਪਿੰਡ ਬਾਹਲਾ ਵੱਡਾ ਸੀ, ਬਾਹਰ ਖੇਤਾਂ 'ਚ ਉੱਡਦਾ ਸੀ ਉਹ ਕਬੂਤਰ, ਇਸ ਕਰਕੇ ਉਹ ਨੰਬਰਾਂ ਤੋਂ ਬਾਹਰ ਹੋ ਗਿਆ। ਇਹ ਨੰਬਰਾਂ 'ਚ ਆ ਗਏ ਉੱਪਰ।
ਉਹ ਜਵਾਕੋ ਮਾੜਾ ਪੁੱਤ ਪਿੱਛੇ ਹੋਗਾ ਤੁਸੀਂ ਯਾਰ, ਇੱਧਰ ਹੋ ਜਾ।
ਬਹੁਤ ਬਹੁਤ ਠੀਕ ਹੈ।
ਆ ਬਾਈ ਜੀ ਆ ਗਏ, ਬਾਈ ਜੀ, ਬਾਈ ਜੀ ਆਏ ਆ, ਬਾਈ ਜੀ।
ਇਹ ਆਪਣਾ ਮੂੰਹ ਆਪਣਾ ਨਾਮ ਨਾ ਲਈ।
ਹਾਂਜੀ ਭਿੰਦਰ ਬਾਈ ਜੀ, ਕਬੂਤਰਾਂ ਦੀ ਬਾਜੀ ਜੋ ਖਤਮ ਹੋ ਚੁੱਕੀ ਹੈ, ਤੇ ਫਸਟ, ਸੈਕੰਡ, ਥਰਡ ਦਾ ਦੱਸੋ ਜੀ, ਕਿਹੜਾ ਕਿਹੜਾ ਆਇਆ ਜੀ?
ਫਸਟ ਆਪਣਾ ਆਇਆ ਜੀ ਭਿੰਦਰ ਚੱਕੜਾ ਗਰੁੱਪ ਦਾ ਕਬੂਤਰ।
ਠੀਕ ਹੈ ਜੀ।
ਆਹ ਵਾਲਾ ਜਿਹੜਾ ਕਬੂਤਰ ਹੈ, ਇਹ ਫਸਟ ਰਿਹਾ ਜੀ। ਸੈਕਿੰਡ ਆ ਪਿੰਜਰੇ 'ਚ ਬੈਠੀ ਹੈ ਜੀ ਕਬੂਤਰੀ, ਇਹ ਆਈ ਹੈ ਜੀ। ਤੇ ਥਰਡ ਸਾਡਾ ਛੋਟਾ ਵੀਰ ਭੋਲੂ ਘੜਿਆਣਾ, ਉਹਨਾਂ ਦਾ ਆਇਆ ਜੀ।
ਉਹ ਇੱਥੇ ਸਾਈਡ
ਸ਼ਾਇਦ ਮੈਨੂੰ ਲੱਗਦਾ ਇੱਥੋਂ ਕਿਤੇ ਚਲੇ ਗਏ।
ਸਾਈਡ ਤੇ।
ਉਹ ਬਾਈ ਮੋਸ਼ੀ ਦੇ ਚੇਲੇ ਆ ਉਹ। ਬਾਈ ਜੀ ਮੋਸ਼ੀ, ਕੋਈ ਦੋ ਗੱਲਾਂ।
ਸਤਿ ਸ਼੍ਰੀ ਅਕਾਲ ਜੀ ਪਹਿਲਾਂ ਤਾਂ ਸਾਰੇ ਵੀਰਾਂ ਨੂੰ, ਤੇ ਧੰਨਵਾਦ ਸਾਰੇ ਨਗਰ ਦਾ ਜਿਨ੍ਹਾਂ ਨੇ ਬਹੁਤ ਵਧੀਆ ਬਾਜੀ ਕਰਵਾਈ। ਇਹਨਾਂ ਬੱਚਿਆਂ ਦਾ ਵੀ ਧੰਨਵਾਦ ਜਿਨ੍ਹਾਂ ਨੇ ਇੰਨਾ ਉਪਰਾਲਾ ਕੀਤਾ, ਤੇ ਜਿੰਨੇ ਖਿਡਾਰੀ ਵੀਰ ਦੂਰੋਂ ਨੇੜੇ ਪਹੁੰਚੇ ਆ, ਸਾਰਿਆਂ ਨੂੰ ਦਿਲੋਂ ਧੰਨਵਾਦ, ਜੀ ਆਇਆਂ ਨੂੰ। ਬਹੁਤ ਵਧੀਆ ਬਾਜੀ ਹੋਈ ਜੀ। ਦੇਖੋ, ਜਿੱਤ ਹਾਰ ਨਾਲ ਨਹੀਂ ਹੁੰਦਾ, ਜਿਹੜੇ ਬੰਦੇ ਰੋਜ਼ ਛੱਡਦੇ ਉਹਨਾਂ ਹਰਨਾ ਵੀ ਜਿੱਤਣਾ ਵੀ। ਜਿਹੜੇ ਚੰਗੇ ਫੈਸਲੇ ਹੋ ਜਾਣ, ਉਹਦੇ 'ਚ ਕਿਸੇ ਨੂੰ ਦੁੱਖ ਨਹੀਂ ਹੁੰਦਾ। ਪਿੰਡ ਬਹੁਤ ਵੱਡਾ ਸੀ, ਸ਼ਹਿਰ ਜਿੱਡਾ ਪਿੰਡ ਹੈ, ਇਸ ਕਰਕੇ ਮਗਰਲੇ ਸੱਤ ਅੱਠ ਕਬੂਤਰਾਂ ਦੀ ਬਾਜੀ ਸਾਂਝੀ ਹੋ ਗਈ ਸੀ। ਇਨਾਮਾਂ ਤੇ ਕਬੂਤਰ ਉੱਡਿਆ। ਇਨਾਮਾਂ 'ਚ ਪਹਿਲਾ ਇਨਾਮ ਭਿੰਦਰ ਚੱਕੜਾ ਗਰੁੱਪ ਦਾ, ਦੂਜਾ ਇਨਾਮ ਬਾਈ ਬੱਲਮਗੜ੍ਹ ਵਾਲਿਆਂ ਦਾ, ਤੀਜਾ ਇਨਾਮ ਸਾਡਾ ਹੈ। ਕਬੂਤਰੀ ਇੱਕ ਹੋਰ ਵੀ ਮਲੋਟ ਵਾਲੇ ਮੁੰਡਿਆਂ ਦੀ ਵੱਧ ਉੱਡੀ ਹੈ, ਪਰ ਗੱਲ ਇਹ ਕਰੀ ਸੀ ਵੀ ਇਨਾਮਾਂ ਦੇ ਵਿੱਚ ਜੇਕਰ ਉੱਪਰ ਆਏਗੀ, ਉਹ ਨਾ ਉੱਪਰ ਆਉਣ ਕਰਕੇ ਉਹਨੂੰ ਇਨਾਮ ਨਹੀਂ ਮਿਲ ਸਕਿਆ। ਪਿੰਡ ਤੋਂ ਬਾਹਰ ਉੱਡਦੀ ਸੀ ਖੇਤਾਂ 'ਚ।
ਫੋਟੋ ਵੀ ਖਿੱਚ ਲਈ।
ਵਧਾਈਆਂ ਜੀ ਤੁਹਾਨੂੰ ਸਾਰਿਆਂ ਨੂੰ।
ਤੁਹਾਨੂੰ ਵੀ ਵਧਾਈਆਂ ਬਹੁਤ।
ਸੰਦੀਪ, ਤੁਹਾਨੂੰ ਵੀ, ਤੁਹਾਨੂੰ ਸੰਦੀਪ
ਚੱਲ
ਤੂੰ ਘਰੇ ਮੇਰੀ ਗੱਲ ਸੁਣ।
ਆ ਜਾਓ, ਆ ਜਾਓ।